ਸੂਟ ਲੈ ਲਈਏ ਆਪਾਂ ਦੋਵੇਂ ਜਣੀਆਂ ਆਪਣੇ ਵਾਸਤੇ।
ਦਿੱਲੀਓਂ ਆਉਣ ਡਿਆ ਸਿੱਧਾ ਪ੍ਰੋਗਰਾਮ ਸਸਤੇ।
ਪ੍ਰੋਗਰਾਮ ਪ੍ਰੋਗਰਾਮ ਕਿਹੜਾ ਆਉਣ ਡਿਆ? ਮੈਨੂੰ ਕਹਿੰਦੀ ਪ੍ਰੋਗਰਾਮ ਆਉਣ ਡਿਆ। ਪ੍ਰੋਗਰਾਮ ਦੱਸ ਕਿਹੜਾ ਆਉਣ ਡਿਆ? ਹੱਦ ਹੋ ਗਈ ਓਏ ਨਾਲ ਇਹਨਾਂ ਕਰਨਾ।
ਨਹੀਂ, ਇਹ ਨੀ ਲਾ, ਇਹ ਨੀ ਕਹਿਣਾ, ਫਿਰ ਹੋਰ ਕੁਛ ਕਹਿ ਦਿੰਦੇ।
ਆ ਬਿੱਲੀ ਉਦੋਂ ਦੀ ਜੋੜੀ ਸੀ, ਉੱਤੋਂ ਲੱਥ ਗਈ ਸੀ। ਆ ਯਾਰ ਥੱਲੇ ਕੱਪੜਾ ਲੱਗਣਾ, ਉੱਤੋਂ ਲੱਥ ਗਈ ਸੀ, ਇਹ ਜੋੜਿਆ ਸੀ, ਰੱਖਤੇ ਗੱਡੀ 'ਚ ਨੂੰ। ਚੱਲ ਪਏ ਆਪਾਂ ਜੀ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ ਹੋ? ਕੱਲ ਆਪਾਂ ਨ- ਮਤਲਬ ਸ਼ਾਰਟ ਮੂਵੀ ਕਰਨ ਗਏ ਸੀ ਤੇ ਕੱਲ ਥੋੜਾ ਜਿਹਾ ਆਪਾਂ ਲੇਟ ਹੋ ਗਏ, ਉਹਦੇ ਚੱਕਰ 'ਚ ਥੋੜਾ ਜਿਹਾ ਆਪਾਂ ਨੂੰ ਕੰਮ ਪੈ ਗਿਆ। ਕਿਰਨ ਦੀ ਸਿਹਤ ਵੀ ਨਹੀਂ ਠੀਕ, ਸਿਹਤ ਅੱਜ ਵੀ ਥੋੜੀ ਜਿਹੀ ਇਹਦੀ ਠੀਕ, ਪਰ ਇਹਨੂੰ ਆਖਿਆ ਸੀ ਕਿ ਇਹ ਕਹਿੰਦੇ ਅੱਜ ਰੈਸਟ ਕਰਨੀ ਆ ਤੇ ਉਹ ਕਹਿੰਦਾ ਭਾਜੀ ਅੱਜ ਸ਼ਾਰਟ ਮੂਵੀ ਸੋਚਿਆ ਵਾ ਤੇ ਅਸੀਂ ਕਰਨੀ ਕਰਨੀ ਜ਼ਰੂਰ। ਅੱਜ ਫਿਰ ਕਰਦੇ ਹਾਂ ਸ਼ਾਰਟ ਮੂਵੀ ਛੋਟੀ ਜੀ, ਜੁੜੇ ਰਹੋ ਐਂਡ ਤੱਕ, ਠੀਕ ਹੈ, ਵਲੌਗ ਦੇ ਨਾਲ। ਆਓ ਰੱਖਤੀ ਬਿੱਲੀ ਪਰਾਂ ਨੂੰ ਮੂੰਹ ਕਰਕੇ ਵੇਖਣ ਡਈ। ਇਹਨੂੰ ਜੋੜਿਆ, ਬੜੀ ਮਿਹਨਤ ਲਾਈ ਇੱਥੇ, ਕਿਸੇ ਨਿਆਣੇ ਨੇ ਨਾ ਇਹਨੂੰ ਤਬਾਹ ਹੀ ਕਰ ਛੱਡਿਆ ਹੈ, ਪਰ ਨਹੀਂ ਬਚ ਗਈ ਵੈਸੇ।
ਦੀ ਚੁੰਨੀ ਤੇ ਇਹਦੇ ਨਾਲ ਇਹਦੇ ਨਾਲ।
ਮੈਂ ਪਹੁੰਚ ਗਏ ਆਪਾਂ ਘਰ ਤੇ ਉਸਤਾਦ ਹੁਣੀ ਕਹਿੰਦੇ ਮੂਵੀ ਕਰਨੀ ਆ ਬਸ ਆਪ ਵੇਖ ਲਾ ਸਾਨੂੰ ਸੱਦ ਕੇ।
ਭਾ ਮੇਰਾ ਮੇਰਾ ਕੋਈ ਰੋਲ ਨਹੀਂ ਹੈਗਾ, ਮੇਰਾ ਰੋਲ ਕੋਈ ਨਹੀਂ, ਮੈਂ ਤਾਈਓ ਨਹੀਂ ਆਪਣਾ ਫ੍ਰੀ ਆ ਵੀ। ਬਸ ਇਹ ਰੋਲ ਹੈਗੇ ਆ ਕਿਰਨ ਦੀਦੀ ਦਾ ਤੇ ਸੰਦੀਪ ਦਾ ਤੇ ਮੰਮੀ ਦਾ ਆ, ਮੇਨ ਮੇਨ ਮੰਮੀ ਦਾ ਹੈ ਜ਼ਿਆਦਾ ਰੋਲ, ਠੀਕ ਆ।
ਹੂੰ ਹੂੰ ਲੋਕੀ ਅੱਗੇ ਬੜੇ ਵੇਟ ਕਰਨ ਡੇ ਕਿ।
ਤੇ ਹਰਗੁਣ ਦਾ ਵੀ ਬਹੁਤ ਰੋਲ ਆ, ਉਹਨੇ ਬਸ ਮਗਰ ਮਤਲਬ ਆਵਾਜ਼ਾਂ ਵੂਜਾਂ ਰੋਣ ਵਾਲੀਆਂ ਕੱਢਣੀਆਂ ਉਹਨੇ ਬਸ।
ਹਾਂਜੀ, ਤੁਸੀਂ ਬਦਲੋ ਡਰੈਸ ਫਿਰ।
ਵਿਆਹ ਸੀਤੇ ਹੁੰਦੇ ਸੂਟ ਮੈਂ ਇੰਨਾ ਚ ਇੱਕ ਪਾ ਲੈਣਾ।
ਨਹੀਂ, ਇਹ ਉਦੋਂ ਪਾਈ ਨਾ ਜਦੋਂ ਤੋਤਲਾ ਚੀਜ਼ਾਂ ਨਹੀਂ ਬਣਾਉਣੀ।
ਆਹੋ, ਟੂ ਪਾਰਟ ਲੋਕੀ ਬੜਾ ਡੀਕਣ ਡੇ ਆ।
ਉਹ ਭਾਜੀ ਮੈਂ ਤਾਂ ਕਹਿਣਾ ਜਿੱਦਾਂ ਨਾ ਇੱਕ
ਕੋਈ ਵੱਖਰੀ ਚੀਜ਼ ਕਰਨੀ, ਉਹਨਾਂ ਦੀ ਕਾਪੀ ਨਹੀਂ ਹੁਣ ਕਰਨੀ ਚਲੋ ਹਨਾ।
ਨਾ ਨਾ ਨਹੀਂ ਕਾਪੀ ਕਰਨੀ, ਆਪਣਾ ਵੱਖਰਾ ਬਣਾਵਾਂਗੇ ਯਾਰ, ਮੈਂ ਵੱਖਰਾ ਸੋਚਿਆ ਵਾ। ਹਾਂਜੀ ਹਾਂਜੀ
ਲਓ ਜੀ, ਆਹ ਆਪਣਾ ਆ ਗਿਆ ਕਵਰ। ਕਵਰ ਤੇ ਫਿਲਹਾਲ ਆ ਗਿਆ ਵਾ, ਜੇ ਫੋਨ ਆਉਣਾ ਬਾਕੀ ਆ।
ਹੋਰ
ਹਮ, ਸਸਤਾ ਜਿਹਾ ਫੋਨ ਮੰਗਾਇਆ ਵਾ ਮਟਰੋਲੇ ਦਾ, ਵੇਖੋ ਕਿੱਦਾਂ ਦਾ ਵਾ, ਕੈਮ ਆ ਕਿ ਨਹੀਂ।
ਹਾਂਜੀ ਹਾਂਜੀ
ਇਹ ਦੋ ਹਫ਼ਤੇ ਲੱਗ ਸ਼ੂਟ ਲੱਗਾ ਸ਼ੁਰੂ ਹੋਣ।
ਕਰਨਾ
ਸਹੀ ਨੇ ਇਹਨਾਂ ਨੇ।
ਦੀਪੂ ਨੇ ਕਿਹਾ ਟੋਪੀ ਨਹੀਂ ਪਾਉਣੀ ਬਿਲਕੁਲ, ਕੋਈ ਟੋਪੀ ਦਾ ਰੋਲ ਨਹੀਂ ਹੈਗਾ, ਹਨਾ ਦੀਪੂ? ਨਹੀਂ ਨਾ ਹੈਗਾ।
ਲਾਸਟ ਤੇ ਹਣੀ ਦਾ ਵੀ ਰੋਲ ਆ ਸਕਦਾ, ਜਿੱਦਾਂ ਕਵੇ ਤੂੰ ਉੱਥੇ ਜਾ ਕੇ ਕਿੰਨਾ ਕੁ ਜਾਣੀ ਜਾਣੀ ਆ।
ਟੋਪੀ ਦਾ ਕੋਈ ਰੋਲ ਨਹੀਂ। ਤੇ ਆਹ ਚੀਜ਼ ਜਿਹੜੀ ਆਹ ਚੀਜ਼ ਜਿਹੜੀ ਹੈ ਨਾ, ਆਹ ਬੜੀ ਵਧੀਆ ਚੀਜ਼ ਹੈ, ਬਕਸਾ ਜਿਹਾ।
ਇਹ ਦੋਵੇਂ ਭੈਣ ਕੋ ਉਹਦੀ
ਉੱਥੇ ਝਾੜੂ ਲਾ, ਝਾੜੂ
ਆਹੋ,
ਝਾੜੂ ਤੋਂ ਲਿਆਓ।
ਝਾੜੂ ਫੜ ਲਿਆ ਤੇ ਇੱਥੇ ਝਾੜੂ ਲਾਉਣਾ ਤੂੰ, ਠੀਕ ਆ।
ਸ਼ੂਟ ਸ਼ੁਰੂ। ਇਹਨਾਂ ਰਜਾਈਆਂ ਮਲ ਲੀਆਂ ਦੋਵਾਂ ਨੇ। ਕੀ ਬੋਲਣਾ ਪਤਾ?
ਟੀਵੀ ਦੀ ਆਵਾਜ਼ ਘੱਟ ਕਰ ਦੋ।
ਮੈਂ ਸੌਂ ਜਾਣਾ ਰਜਾਈ ਲੈ ਕੇ।
ਬੋਲਣਾ ਪਤਾ ਕੀ ਹੈ, ਤੇ ਇਹ ਗੱਲ ਕਹਿਣੀ ਆ, ਲਾ ਲਾ ਮੇਰੀ ਧੀ, ਹਾਂ ਆਹ ਨਾਟਕ ਲਾ, ਆਹ ਤੇ ਬਹੁਤ ਵਧੀਆ ਵਾ ਇਹ ਤੇ ਇਹ, ਇਹੋ ਇਹੋ ਤੇ ਮੈਂ ਲੱਭਣ ਦੀ ਉਦੋਂ ਦੀ।
ਬਾਹਰ ਸੇਲ ਆ ਗਈ, ਬਾਹਰ ਸੇਲ ਆ ਗਈ, ਮੈਂ ਵੇਖਿਆ ਵਾਂ।
ਤੇ ਨਾਲ ਹੀ ਮੰਮੀ ਹੁਣ ਕੀ ਭਲਾ ਕੀ ਕਹਿ ਦੇਣਾ
ਕਾਹਦੀ ਆਈ?
ਇਹਨਾਂ ਨੇ ਭੱਜਣਾ ਨਾਲ ਹੀ ਨਾਨ।
ਕਾਹਦੀ ਆਈ?
ਬੈਗਾਂ ਦੀ ਸੇਲ ਤੇ ਉਹ ਮੈਂ ਕਹਿੰਦੇ ਮੈਂ ਕਿਹਾ ਨਾਲ ਮੁੜ ਕੇ ਕਹਿਣਾ ਹੈ ਤੂੰ ਕੀ ਨਾਟਕ ਵੇਖੀ, ਤੈਨੂੰ ਗੋਲੀ ਵੱਜੇ, ਤੂੰ ਆਪਣਾ ਕੰਮ ਕਰ ਵੀ। ਤੂੰ ਵੀ ਸੰਦੀਪ ਨੂੰ ਕਹਿਣਾ, ਠੀਕ ਹੈ, ਵੀ ਹਜੇ ਤਾਂ ਤੂੰ ਝਾੜੂ ਮਾਰ ਵੀ, ਤੈਨੂੰ ਗੋਲੀ ਵੱਜੇ, ਤੂੰ ਟੀਵੀ ਵਾਲ ਕਿਵੇਂ ਵੇਖੀ ਜਾਨੀ ਘੜੀ ਮੁੜੀ, ਠੀਕ ਹੈ?
ਗੁੱਸੇ ਦੇ ਵਿੱਚ।
ਬਸ ਇਹ ਨਹੀਂ
ਤੇ ਮੈਂ ਕੀ ਕਹਿਣਾ ਵਾ? ਮੈਂ ਗੁੰਗੀ ਰਹਿਣਾ।
ਤੂੰ ਕਹਿਣਾ ਮੈਂ ਅਭੀ ਆਤਾ ਹੂੰ।
ਤੂੰ ਤੂੰ ਉਦਾਂ ਤੂੰ ਉਦਾਂ ਮੰਮੀ ਨੂੰ ਬਸ ਕਹਿਣਾ ਆ ਬਸ ਬਸ।
ਨਹੀਂ, ਤੁਸੀਂ ਕਹਿਣਾ ਮੈਨੂੰ ਰੋਟੀ ਰੋਟੀ ਲਿਆ ਦੋ, ਤੁਸੀਂ ਆਪਣੇ
ਨਹੀਂ, ਮੈਂ ਮੰਮੀ ਨੂੰ ਕਹੂੰ, ਮੈਂ ਆਖੂ ਮੰਮੀ ਮੈਨੂੰ ਰੋਟੀ ਤੇ ਲਿਆ ਦੋ।
ਝਾੜੂ ਲੈਣ ਦਾ।
ਇਹ ਸਟੋਰੀ ਬੋਲੂਗੀ।
ਆਪਣੇ ਕੋਲੋਂ ਕੋਲੋਂ ਆਪਣੇ ਯਾਰ ਕਾਪੀ ਨਹੀਂ ਕਰਨੀ ਕਿਸੇ ਦੀ।
ਚਲੋ।
ਮੰਮੀ ਮੈਨੂੰ ਰੋਟੀ ਦਿੱਲੀ ਆਉਣ ਡਿਆ ਸਿੱਧਾ ਪ੍ਰੋਗਰਾਮ ਸਸਤੇ ਸੂਟ।
ਸੂਟ ਲੈ ਲਈਏ ਆਪਾਂ ਦੋਵਾਂ ਜਣੀਆਂ ਆਪਣੇ ਵਾਸਤੇ। ਹਾਂ।
ਪ੍ਰੋਗਰਾਮ ਪ੍ਰੋਗਰਾਮ ਕਿਹੜਾ ਆਉਣ ਡਿਆ? ਦਿੱਲੀੋਂ ਕਹਿੰਦੀ ਪ੍ਰੋਗਰਾਮ ਆਉਣ ਡਿਆ। ਪ੍ਰੋਗਰਾਮ ਦੱਸ ਕਿਹੜਾ ਆਉਣ ਡਿਆ? ਆ ਦੋ ਗਈ ਓਏ ਨਾਲ ਇਹਨਾਂ ਕਰਨਾ
ਨਹੀਂ, ਇਹ ਨਹੀਂ ਲਾ, ਇਹ ਨਹੀਂ ਕਹਿਣਾ, ਫਿਰ ਹੋਰ ਕੁਛ ਕਹਿ ਦਿੰਦੀ।
ਇੱਕ ਡਾਇਲੌਗ ਹੋਰ ਬੋਲਦਾ ਹੁਣ, ਹੋਰ ਬੋਲਦਾ ਵਾ।
ਆਵੇ ਮੰਮੀ ਅੱਗੇ ਨਾਲੇ ਉਹ ਨਹੀਂ ਨਹੀਂ ਮੰਮੀ ਨੇ ਆਵੇ ਵਿੱਚ ਗੈਪ ਨਹੀਂ ਪਾਇਆ।
ਉਹ ਚੇਂਜ ਹੋ ਗਿਆ।
ਵੇਖੀ ਵੇਖੀ ਇਧਰ ਵੇਖੀ।
ਮੰਮੀ, ਇੱਕ ਮੈਨੂੰ ਵੀ ਲਿਆ ਦਿਓ।
ਨਾ ਨਾ ਨਾ, ਨਾਲ ਹੀ ਸੱਸੋ ਪੰਜੀ ਜਾ ਕੇ ਅੱਗੇ ਵੇਖਿਓ, ਇਧਰ ਵੇਖਿਓ।
ਮੰਮੀ, ਇੱਕ ਮੈਨੂੰ ਵੀ ਲਿਆ ਦਿਓ।
ਉਹ ਨੀ ਥੋੜਾ ਰੁਕ ਕੇ ਇਧਰ ਵੇਖੀ, ਆਖੇ ਹੈਦਾਂ ਨਹੀਂ, ਇਧਰ ਵੇਖੀ ਮੰਮੀ ਮੇਰੇ ਵੱਲ। ਤੂੰ ਕਾਹਦਾ ਸੂਟ ਭਾਲਦੀ ਆ? ਕੰਮ ਕਰ ਕੰਮ। ਕੰਮ ਕਰਨ ਲੱਗਿਆ ਤੈਨੂੰ ਮੌਤ ਪੈਂਦੀ ਏ। ਐਦਾਂ ਕਰੇ ਐਕਟਿੰਗ ਹੋਵੇ ਜ਼ਬਰਦਸਤ ਪੂਰੀ, ਪਤਾ ਲੱਗੇ ਵੀ ਐਕਟਿੰਗ ਹੋਣ ਡਈ ਯਾਰ, ਠੀਕ ਹੈ?
ਤੇ ਤੂੰ ਵੀ ਕਰਨਾ ਵਧੀਆ।
ਦੀਦੀ ਨੇ ਬੋਲਣਾ ਹੁਣ ਕਿ ਮੰਮੀ ਨੇ?
ਨਾ ਨਾ, ਮੰਮੀ ਨੇ ਬਸ ਬੋਲਣਾ, ਜਾਂ ਤਾਂ ਤੂੰ ਬੋਲ ਕੱਲੀ, ਤੂੰ ਸੰਦੀਪ ਇੱਧਰ ਬੋਲੀ, ਮੰਮੀ ਇੱਕ ਮੈਨੂੰ ਵੀ ਲਿਆ ਦੋ। ਚੁੱਪ ਕਰਕੇ ਝਾੜੂ ਲਾ, ਤੈਨੂੰ ਮੌਤ ਪੈਂਦੀ ਕੰਮ ਕਰਨ ਲੱਗਿਆ। ਸੂਟ ਸਾਟ ਤੈਨੂੰ ਕੋਈ ਨਹੀਂ ਮਿਲਣਾ। ਚੱਲ ਆ ਧੀਏ, ਆਪਾਂ ਚੱਲੀਏ ਸੂਟ ਲੈਣ, ਤੁਸੀਂ ਇੱਧਰ ਨੂੰ ਉਤਰ ਜਾਓ, ਠੀਕ ਹੈ? ਹਨਾ, ਠੀਕ ਹੈ।
ਗੁੱਸੇ ਗੁੱਸੇ ਵਾਲੇ ਹੱਸਣਾ ਨੀਗਾ, ਉਹ ਪਹਿਲਾਂ ਸੀ ਜਾਣ ਡੇ।
ਗੁੱਸੇ ਵਾਲੇ ਕਿਰਨ। ਖਲੋਇਆ ਹੁਣ ਹਾਸਾ ਹਾਸਾ ਬੰਦ ਕਰ।
ਹੱਸਣਾ ਨਹੀਂ ਹੈਗਾ ਮੰਮੀ, ਨਾਲੇ ਤੂੰ ਆਪਣਾ ਥੋੜਾ ਜਿਹਾ ਨੈਚੁਰਲ ਜੀ ਬੋਲ, ਜਿੱਦਾਂ ਆਮ ਗਾਲਾਂ ਕੱਢੀ ਦੀਆਂ ਕੁਆਰੇ।
ਕੈਮਰਾ ਰੋਲ ਐਕਸ਼ਨ, ਸਾਰੇ ਹੱਸ ਗਏ।
ਨਹੀਂ, ਗੁੱਸੇ ਤੂੰ ਨਾ ਮੇਰੇ ਵੱਲ ਵੇਖੀ ਨਾ ਤੇਰੇ ਵੱਲ ਤੇ ਕੰਧ ਵੱਲ, ਤੂੰ ਇੱਧਰ ਨੂੰ ਵੇਖ ਲਿਓ ਤੇ ਇੱਕ ਦੂਜੇ ਦੀ ਨਿਗਾਹ 'ਚ ਨਿਗਾਹ ਭਾਲ ਕੇ ਫਿਰ ਸਾਡਾ ਹਾਸਾ ਨਿਕਲ ਜਾਂਦਾ।
ਨਹੀਂ ਨਹੀਂ, ਹਾਸਾ ਨਾ ਕੱਢਣਾ ਯਾਰ।
ਇਹਨੂੰ ਐਨਕਾਂ ਦੇ ਦਈਏ।
ਕਾਲੀਆਂ ਐਨਕਾਂ ਲਿਆ ਦੋ।
ਲੈ ਲੈ, ਡਰੈਸ ਕਰ ਲਈ ਚੇਂਜ, ਬਹੁਤ ਵਧੀਆ ਲੌਂਗ ਕੋਟ ਪਾ ਲਿਆ ਹੁਣ।
ਬਾਹਲਾ ਫਿਰ ਉੱਠ ਗਈ। ਇੱਕ ਤੇ ਦੋ ਤੇ ਤਿੰਨ, ਤਿੰਨ ਤੇ ਚਾਰ।
ਲੈ ਵੀ ਨਾਟਕ ਬਣਾਉਂਦੇ ਬਣਾਉਂਦੇ ਲੱਗੀ ਭੁੱਖ।
ਇਹ ਤੁਸੀਂ ਵੀ ਛਕੋਗੇ ਬਾਈ ਤੁਸੀਂ ਵੀ?
ਹੁਣ ਇੱਥੋਂ ਕਰਾਵਾਂਗੇ ਕੁਲਚੇ, ਖਾ ਲਾਂਗੇ ਇੱਕ।
ਇਹ ਫਿਰ ਪੰਜ ਕਰਵਾ ਲਈ ਯਾਰ।
ਆਹੋ, ਲਓ ਜੀ ਕੁਲਚੇ ਪੈਕ ਕਰਾ ਲਏ ਆ। ਸੱਤ ਕੇ ਅੱਠ ਕੁਲਚੇ ਪੈਕ ਕਰਾਏ ਆ, ਛੇ ਕਿ ਸੱਤ। ਘੁਮਾ ਘੁਮਾ ਦੋ। ਆ ਬਿੱਲੀ ਮੈਂ ਜੋੜ ਕੇ ਲਿਆਂਦੀ ਘਰੋਂ, ਅੱਗੇ ਮੈਂ ਦੱਸਿਆ ਵਲੌਗ 'ਚ। ਇਹਨੂੰ ਹੀਟੈਕਸ ਲਾ, ਹੀਟੈਕਸ ਆ ਵੱਖਰੀ ਹੋ ਗਈ ਨਾਲੋਂ, ਹੀਟੈਕਸ ਲਾ ਕੇ।
ਲੱਥ ਗਈ। ਇਹ ਤੇ ਐ ਲੱਗਣਾ।
ਭੂਆ ਤੇ ਹਰਗੁਣ ਟੋਪੀ ਪਾ ਲਾ।
ਮੇਰੇ ਪਾ ਦੋ, ਮੇਰੇ ਮੇਰੇ ਪਾ ਦੋ ਮੇਰੇ।
ਸ਼ਾਰਟ ਮੂਵੀ ਜਿਹੜੀ ਕਰਨੀ ਉਹ ਉਹਨਾਂ ਇੱਕ ਦੋ ਸ਼ਾਟ ਲੈ ਲਏ ਆ। ਹੁਣ ਆਪਾਂ ਜਾ ਰਹੇ ਹਾਂ ਆਪਣੇ ਪਲਾਟ 'ਚ, ਉੱਥੇ ਮੈਂ ਦੇਖ ਕੇ ਆਉਂਦਾ ਵਾਂ। ਅੰਦਰ ਬੈਕ ਸਾਈਡ ਲੈਂਟਰ ਪੈ ਗਿਆ ਉੱਥੇ ਆਪਣੇ ਬੈਕ ਹੀ ਬੈਕ ਇਹਦਾ ਘਰ ਬਣ ਡਿਆ ਬੈਕ ਸਾਈਡ, ਉਹ ਵੀ ਸਾਰੀ ਕਰਨ ਡੇ ਤੇ ਕੱਲ੍ਹ ਦਾ ਲੈਂਟਰ ਪੈ ਗਿਆ। ਮੈਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ। ਫਿਰ ਮੈਂ ਆਉਂਦਾ, ਫਿਰ ਚੱਲਦੇ ਹਾਂ। ਆਓ ਵੇ ਹਾਂ, ਬੈਕ ਸਾਈਡ ਵੀ ਲੈਂਟਰ ਪੈ ਗਿਆ ਵੇਖੋ ਹਨਾ, ਇਹ ਕੱਲ੍ਹ ਦਾ ਲੈਂਟਰ ਪਿਆ ਵਾ। ਤੇ ਆਪਣਾ ਲੈਂਟਰ ਅਜੇ ਖੁੱਲਿਆ ਨਹੀਂ ਗਾ, ਖੁੱਲ ਜਾਣਾ ਹੋਰ ਸੱਤਾਂ ਅੱਠਾਂ ਦਿਨਾਂ ਤੀਕ। ਇੱਧਰ ਵੀ ਲੈਂਟਰ ਪੈ ਗਿਆ ਕੱਲ੍ਹ ਦਾ, ਪਰਸੋਂ ਦਾ ਤੁਹਾਨੂੰ ਦੱਸਿਆ ਹਨਾ। ਇਹਨਾਂ ਦੇ ਪੌੜੀ ਲੱਗੀ ਇੱਧਰਲੇ ਬੰਨੇ, ਮੈਂ ਕਿਹਾ ਉੱਪਰ ਜਾ ਕੇ ਦੇਖ ਆਉਂਦੇ ਹਾਂ। ਹਾਂਜੀ, ਲੈਂਟਰ ਹੋ ਹੀ ਗਿਆ। ਪਾਣੀ ਤਾਂ ਹੁਣ ਵੈਸੇ ਪਾਣੀ ਦੀ ਲੋੜ ਹੀ ਨਹੀਂ ਵੈਸੇ ਹੈਗੀ, ਥੋੜ੍ਹੀ ਬੜੀ ਲੋੜ ਸੀ ਤੇ ਬਾਕੀ ਕਰ ਛੱਡਿਆ ਇਹਨਾਂ ਨੇ। ਇੱਧਰਲੇ ਬੰਨੇ ਜਗ੍ਹਾ ਛੱਡੀ, ਇੱਥੇ ਆਪਾਂ ਮੌਂਟੀ ਪਾ ਕੇ ਤੇ ਉਹ ਟੀਨਾਂ ਜਿਹੜੀਆਂ ਥੱਲੇ ਪਈਆਂ ਹੇਠਾਂ ਨਾ, ਉਹ ਪਾ ਦਾਂਗੇ ਬਸ। ਬਾਕੀ ਕੰਮ ਚਾਰ ਦੀਵਾਰੀ ਥੋੜ੍ਹੀ ਜਿਹੀ ਕਰਾ ਦਾਂਗੇ, ਜਿਹੜੀ ਇੱਟ ਪਈ ਆ ਹੇਠਾਂ ਉਹ ਵੇਖੋ, ਜਿਹੜੀ ਇੱਟ ਪਈ ਆ ਚਾਰ ਦੀਵਾਰੀ ਕਰਾ, ਦੋ ਦੋ ਫੁੱਟ ਜਾਂ ਜਿੰਨੀ ਵੀ ਹੋਏਗੀ ਕਰਾ ਕੇ ਤੇ ਕੰਮ ਬੰਦ ਕਰਾ ਦੇਣਾ ਬਸ। ਬਾਕੀ ਜੋ ਸਹਿ ਸਹਿਜ ਪਊਗਾ ਜ਼ੋਰ, ਉਸ ਹਿਸਾਬ ਨਾਲ ਫਿਰ ਕਰਾ ਦਾਂਗੇ ਆਪਾਂ। ਹੁਣ ਚੱਲੀਏ। ਲਓ ਜੀ, ਥੋੜ੍ਹਾ ਸ਼ਾਰਟ ਘਟਦਾ ਸੀ।
ਸ਼ਾਰਟ ਕਾਹਦਾ ਕੱਟਦਾ, ਮੋਟਰਸਾਈਕਲ ਬੰਦ ਹੋਈ ਜਾਣ ਡਿਆ।
ਚੱਲ ਬੈਠੋ ਫਿਰ, ਬਹਿ ਕੇ ਜਾਣਾ।
ਆਇਆ ਮੰਮੀ, ਆ ਜਾਓ ਆ ਜਾਓ, ਰੋਡ ਤੇ ਜਾਣਾ ਪੈਣਾ ਆਪਾਂ ਨੂੰ, ਉਹ ਬਾਹਰ ਸਬਜ਼ੀ ਮੰਡੀ ਜਾਣਾ।
ਚੱਲਦਾ ਮੋਟਰਸਾਈਕਲ
ਚੱਲਦਾ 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 ਚੱਲਦਾ, ਲੈ ਦੌੜਦਾ ਜੇ ਲੈ। ਵੇਖੀ ਭਰਾਵਾ, ਪਹਿਲੇ ਗੇਅਰ ਤੇ ਲਈ ਜਾਣ ਡਿਆ, ਡੈਡੀ ਲੈ।
ਆਰਾਮ ਨਾਲ। ਚਲੋ ਵੀ ਚਲੋ,
ਨਹੀਂ ਨਹੀਂ ਨਹੀਂ, ਜਿੱਧਰ ਨੂੰ ਮਰਜ਼ੀ ਜਾਣ ਦੋਗੇ।
ਬਸ ਇੱਥੇ। ਨਹੀਂ, ਬੱਕਰੀਆਂ ਆ ਗਏ, ਉਹ ਪਰਾਂ ਹੋ ਜਾ
ਚਲੋ ਚੱਲੀਏ ਹੁਣ, ਨਿਬੜ ਕੇ ਕੰਮ ਕੇ।
ਬਸ।
ਪਰ ਹੁਣ ਸਿੱਧਾ ਵੀ ਖਲੋ ਸਕਦਾ, ਫਿਰ ਕੀ ਹੈ?
ਚਲੋ ਉਹ ਵੀ ਠੀਕ ਹੈ, ਚਲੋ ਉਹ ਤੇ ਕੋਈ ਗੱਲ ਨਹੀਂ ਖਲੋਗੇ, ਪਰ ਨਹੀਂ ਕਰ ਲਾਂਗੇ।
ਉਹਦਾ ਕੀ ਹੈ? ਉਹ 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 ਚ ਕਾਹਦੀ ਗੱਲ ਆ?
ਇੱਥੇ ਹੁਣ ਨਾ ਮੰਮੀ ਇਦਾਂ ਇਦਾਂ ਹੀ ਡਾਇਲੋਗ ਫੇਰ ਬੋਲਣਾ ਉਹ ਚੀਜ਼ ਦਾ, ਠੀਕ ਹੈ? ਇੱਥੇ ਹਟ ਕੇ ਬਾਬਾ ਬਾ ਇੱਥੇ ਇੱਥੇ ਭਾਜੀ।
ਇਹਨੂੰ ਧੋ ਲੈਣ ਦੇ ਨਾ, ਧੋ ਲੈ।
ਨਹੀਂ ਨਹੀਂ, ਟੁਕਣਾ ਨਹੀਂ ਹੁਣ ਕੋਈ ਡਾਇਲੋਗ ਮੰਮੀ ਨੇ ਬੋਲਣਾ।
ਹਾਂ ਹਾਂ, ਮੈਂ ਕਿੱਧਰ ਆ?
ਭਾਜੀ ਹਰੀ ਉਂਗਲ ਲੈ ਕੇ ਇੱਧਰਲੇ ਬੰਨੇ ਉਂਗਲੀ ਲੈ ਕੇ
ਉਹ ਲੈ ਹਰੀ ਹਰੀ
ਖਿਲਾਫ ਕਰਨ।
ਸਾਡੇ ਖਿਲਾਫ ਖਲੂਫ ਨਾ ਕਹਿ ਯਾਰ, ਤੂੰ ਉਦਾਂ ਕਹ ਭਰਦੇ ਹੋਣੇ ਆ ਕੰਨ ਹੁਣ।
ਖੰਡ ਨਹੀਂ, ਖੰਡ ਕਹਿਦਾ ਵਿੱਚ ਇਹ ਤੁਸੀਂ।
ਚੱਲ ਕੋਈ ਨਹੀਂ।
ਨਹੀਂ ਨਹੀਂ, ਉਦਾਂ ਵੀ ਸਿੰਪਲ ਕਹੋ ਤੁਸੀਂ, ਸਿੱਧਾ ਸਿੰਪਲ ਕਹਿਣਾ ਆਖਣਾ ਵਾ ਵੀ ਵੇਖੋ ਤੁਰੇ ਆਉਂਦੇ ਹੁਣ ਭਰਦੇ ਹੋਣੇ ਆ ਕੰਨ ਉਹਨੇ ਆਉਂਦੇ ਪਿਓ ਧੀ ਇਦਾਂ ਉਸ ਹਿਸਾਬ ਨਾਲ। ਤੁਸੀਂ ਆਪਸੇ ਆਪਣੀਆਂ ਗੱਲਾਂ ਬਾਤਾਂ ਕਰੀ ਜਾਓ, ਠੀਕ ਹੈ?
ਪਹਿਲਾਂ ਆਪਣੀ ਗੱਲਾਂ ਬਾਤਾਂ ਕਰਕੇ ਵੀ ਬੜੀਆਂ ਖੁਸ਼, ਤੇ ਮੁੜ ਕੇ ਫਿਰ ਐਂ ਚੁੱਪ ਵੇਖ ਕੇ,
ਗੱਲਾਂ ਬਾਤਾਂ ਕਰੀ ਜਾਓ, ਸਹੀ ਗੱਲ।
ਚਲੋ।
ਜਿੱਦਾਂ ਵੀ ਕ੍ਰੋਧ ਵਾਲਾ, ਜਿੱਦਾਂ ਕ੍ਰੋਧ ਵਾਲਾ ਮੂੰਹ
ਸਟਾਰਟ।
ਨਾ,
ਜਾਂ।
ਨਹੀਂ ਗੱਲ ਬਾਣੀ ਦੀ, ਔਖਾ ਹਨਾ।
ਹਾਂ ਹਾਂ, ਹੱਸ ਲਿਆ ਬਸ, ਹੁਣ ਭਰਿਆ ਗਿਆ ਸੀਨ।
ਭਰਿਆ ਗਿਆ ਕਦਾ ਸੀਨ? ਡੈਡੀ ਕਹਿੰਦਾ ਸੀਨ ਭਰਿਆ ਗਿਆ।
ਨਹੀਂ, ਸੀਨ ਬਣ ਗਿਆ ਕਿ ਹੁਣ ਹੱਸਦਾ?
ਦੱਸ। ਉਹ ਨਹੀਂ ਭਰਾ, ਇੱਕੋ ਵਾਰੀ ਇਕੱਠਾ ਕਰਨਾ ਆ।
ਬਣ ਗਿਆ ਕਹਿੰਦੇ ਸੀ, ਆਂਦੇ ਸੀਨ ਬਣ ਗਿਆ।
ਮੈਂ ਤੇ ਇਹੋ ਕੁਝ ਹੀ ਕਰਦਾ ਰਹੂੰਗਾ।
ਮੁੜ ਕੇ ਯਕਦਮ ਥੋੜਾ ਮੁੜ ਕੇ ਗੁੱਸੇ ਵਾਲਾ
ਮੁੜ ਕੇ ਗੁੱਸੇ ਵਾਲਾ ਕਿਉਂ ਨਹੀਂ? ਉਸੇ ਵੇਲੇ ਤੁਸੀਂ ਐ ਜਿੱਦਾਂ ਮੁੜ ਕੇ ਜਿੱਦਾਂ ਪਹਿਲਾਂ ਹੱਸਣੀਆਂ, ਫਿਰ ਯਕਦਮ ਕਰਨਾ ਇੱਧਰ ਧਿਆਨ ਕਰ।
ਬਣ ਜਾਂਦਾ ਵਾ।
ਖਾਣ ਡਈ ਮੈਂ ਤੇ।
ਲੈ ਵੀ ਜ਼ੁਕਾਮ ਹੋਇਆ ਤੇ ਆ ਮਸ਼ੀਨ ਜਿਹੀ ਹੈਗੀ ਦੀਪੂ ਕੋ, ਤੇ ਮੈਂ ਕਿਹਾ ਭਾਫ ਹੀ ਦੇ ਜਾਣੇ ਜਾਂਦੇ ਜਾਂਦੇ।
ਬਾਬੂ ਜੀ, ਕੋਲ ਲਾ ਲਓ ਮੇਰੀ ਭੈਣ। ਆ ਆ ਆ ਲਾ ਲਓ ਬਾਬਾ। ਬਾਬਾ, ਹੁਣ ਖਿੱਚੀ ਜਾ ਭਾਫ ਅੰਦਰ ਨੂੰ, ਸਾਹ ਲਓ ਅੰਦਰ ਲੰਮੇ ਲੰਮੇ।
ਚੱਲ ਪਏ ਆਪਾਂ ਵਾਪਸ ਘਰ ਨੂੰ। ਲਓ ਜੀ, ਚੱਲੇ ਸੀ ਘਰ ਨੂੰ ਤੇ ਲੰਘਦੇ ਲੰਘਦੇ ਆਪਾਂ ਪਾਪਾ ਜੀ ਕੋ ਆਏ ਆ, ਥੋੜਾ ਸਮਾਨ ਲੈਣਾ ਸੀ, ਸੌਦਾ ਪੱਤਾ ਵਗੈਰਾ, ਤੇ ਕਿਰਨ ਵੀ ਨਾਲ ਹੀ ਆ। ਆਹ ਸਾਡੇ ਪਾਪਾ ਜੀ। ਹਾਂਜੀ, ਬਸ ਇਹਦੇ ਇਹ ਕਰੀਮਾਂ ਕਰੂਮਾਂ ਵਹਿੰਦੀ ਰਹਿੰਦੀ ਕਿਰਨ ਆਣ ਕੇ।
ਉਹ ਵੇਖ।
ਤੇ ਆ ਪਾਪਾ ਜੀ ਦੁਕਾਨ ਤੇ ਜ਼ਰੂਰ ਆਇਆ ਕਰੋ, ਸ਼੍ਰੀ ਹਰਗੋਬਿੰਦਪੁਰ ਰੋਡ ਤੇ ਦੁਕਾਨ ਵਾ, ਬਿਜਲੀ ਘਰ ਤੋਂ ਪਹਿਲਾਂ ਹੀ, ਬਿਜਲੀ ਘਰ ਦੇ ਸਾਹਮਣੇ ਆ। ਕਿਸਾਨ ਏਕਤਾ ਗਰੋਸਰੀ ਸਟੋਰ ਆ ਛੋਟਾ ਜਿਹਾ ਬਾਪੂ ਜੀ ਦਾ, ਬਹੁਤ ਹੀ ਘੈਂਟ, ਹਰ ਇੱਕ ਚੀਜ਼ ਸਾਫ਼ ਸੁਥਰੀ ਮਿਲਦੀ ਆ। ਆਇਆ ਪਸੰਦ ਕੋਈ ਕਿ ਚੱਲੀਏ ਹੁਣ? ਹਾਂਜੀ,
ਨਹੀਂ, ਓਦਾਂ ਵੇਖਣ ਦੀ ਫੇਰ ਲੈ ਜਾ।
ਕਹਿੰਦੇ ਫੇਸ ਵਾਸ਼, ਕਰੀਮਾਂ ਕਰੂਮਾਂ ਵੇਂਦੀ ਰਹਿੰਦੀ ਆਣ ਕੇ ਇੱਥੇ। ਪਾਪਾ ਜੀ ਨੇ ਲਾਈਆਂ ਬਹੁਤ ਵਾ। ਤੇ ਵੇਖੋ, ਹਲੇ ਰੋਟੀ ਪਾਣੀ ਦੀ ਤਿਆਰੀ ਹੋਣ ਡਈ। ਇਹਦੇ ਦਾਲ ਧਰਤੀ ਆਪਾਂ ਪੀਲੀ ਜੀ ਕਹਿੰਦੇ ਨਾ,
ਪਿਆਰ ਨਾਲ। ਪੀਲੀ ਦਾਲ ਸਰਸੋਂ ਕੀ।
ਪੀਲੀ ਦਾਲ ਕਹਿੰਦੇ, ਮਸਰਾਂ ਦੀ ਦਾਲ। ਇਹ ਆਪਾਂ ਦੁਬਈ ਰਹਿੰਦੇ ਰਹੇ ਨਾ, ਚਾਰ ਸਾਲ ਦੁਬਈ ਰਹੇ, ਬੜੀ ਦਾਲ ਖਾਧੀ ਆ ਉਹ।
ਮੈਂ ਚੌਲ ਖਾਣ ਨੂੰ ਅਸਲ ਚ ਜਰਦੇ ਵਾਲੇ ਜਾਂ ਮਿੱਠੇ ਚੌਲ ਜਿਹੜੇ ਕਰ।
ਰਾਤੀ ਖੀਰ ਤੇ ਬਣਾਈ ਸੀ, ਖੀਰ ਖਾਧੀ ਤਾਂ ਹੈ ਰਾਤੀ।
ਖੀਰ ਤੇ ਖਾਧੀ, ਚੌਲ
ਚਲੋ ਲਾਓ ਤੜਕਾ ਤੇ ਫੁਲਕੇ ਲਾਓ ਫਿਰ ਤੇ ਖਾਈਏ।
ਨਾਲੇ ਚੌਲ ਬਣਾਵਾਂਗੇ।
ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਕਈਆਂ ਦੇ ਕਮੈਂਟ ਹੁੰਦੇ ਕਿ ਤੁਸੀਂ ਉੱਧਰ ਕਿਉਂ ਜਾਂਦੇ, ਕਿਉਂਕਿ ਸ਼ਾਰਟ ਮੂਵੀ ਕਰਨੀ ਹੁੰਦੀ, ਤੁਹਾਨੂੰ ਪਤਾ ਹੀ ਆ, ਫਿਰ ਛੋਟੀ ਜਿਹੀ ਸਾਡੀ ਟੀਮ ਆ ਤੇ ਫਿਰ ਸਾਨੂੰ ਕੰਮ ਤੇ ਕਰਨਾ ਪੈਂਦਾ ਹੈ ਨਾ। ਤੇ ਜਿੰਨੇ ਗੱਲਾਂ ਬਾਤਾਂ ਕਰਨੀਆਂ ਕਰੀ ਜਾਣੀਆਂ, ਕੋਈ ਗੱਲ ਨਹੀਂ। ਇਹ ਜਿਹੜਾ ਅੱਜ ਆਪਾਂ ਸ਼ਾਰਟ ਮੂਵੀ ਕੀਤੀ, ਉਹ ਦੀਪ ਮਠਾਰੂ ਚੈਨਲ ਤੇ ਆਏਗੀ ਸਵੇਰੇ ਮਾਰਨਿੰਗ ਟਾਈਮ, ਜ਼ਰੂਰ ਦੇਖਿਓ ਤੇ ਆਪਣੀ ਰਾਏ ਦਿਓ। Bye, good night.